ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਕਾਈ ਤੇ ਜਿਹੜੀ ਚੱਲਦੀ ਹੈ ਇੱਕ ਫੈਸਲਾ ਕੀਤਾ ਕਿ ਸਾਰੇ ਪੰਜਾਬ ਚ ਪਿੰਡ ਪਿੰਡ ਚ ਜਾ ਕੇ ਆਮ ਜਲਾਸ ਕਰਾਉਣਾ ਜਿਹਦੇ ਵਿੱਚ ਸਾਰੇ ਨਗਰ ਦੇ ਲੋਕ ਚਾਹੇ ਉਹ ਲੇਡੀਜ਼ ਆ ਜਾਂ ਜੈਂਟਸ ਆ ਕੋਈ ਵੀ ਆ ਉਹਨਾਂ ਦੇ ਸੁਝਾਅ ਲੈ ਜਾਣਗੇ ਔਰ ਮੌਕੇ ਤੇ ਵੀਡੀਓ ਸਾਹਿਬ ਆਏ ਨੇ ਉਹਨਾਂ ਦਾ ਸਮੂੱਚਾ ਜਿਹੜਾ ਸਟਾਫ ਹੈ ਉਹ ਨਾਲ ਆਇਆ ਸਾਰੇ ਕੰਮ ਨੋਟ ਜਿਹੜੇ ਉਹ ਕਰਾਏ ਗਏ ਨੇ ਤਾਂ ਇਹੀ ਜਿਹੜੇ ਆ ਪ੍ਰੋਜੈਕਟਾਂ ਬਣਨਗੀਆਂ ਕਿੰਨੇ ਕਿਹੜੇ ਕੰਮ ਦੀ ਕਿੰਨੀ ਜ਼ਰੂਰਤ ਆ ਪੈਸਿਆਂ ਦੀ ਉਹ ਸਾਰੀਆਂ ਪ੍ਰੋਜੈਕਟਾਂ ਬਣ ਕੇ ਆਉਣਗੇ ਉਹਦੇ ਮੁਤਾਬਕ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਆ ਉਹ ਹੋਏਗੀ ਤਾਂ ਦੂਸਰਾ ਇਹਦੇ ਨਾਲ ਇੱਕ ਜਿਹੜੀ ਪੰਜਾਬ ਸਰਕਾਰ ਨੇ ਕੰਮ ਦੀ ਸਪੀਡ ਬਣਾਈ ਆ ਕਿ ਰੌਕਟ ਦੀ ਸਪੀਡ ਤੇ ਜਿਹੜੇ ਕੰਮ ਆ ਹੋਣੇ ਨੇ ਤੇ ਇੱਕ ਜੁੱਧ ਨਸ਼ਿਆਂ ਵਿਰੁੱਧ ਉਹਦੇ ਵੀ ਸੰਬੰਧ ਚ ਆਮ ਜਨਤਾ ਚ ਲੋਕਾਂ ਨੂੰ ਵੇਅਰ ਕੀਤਾ ਗਿਆ ਕਿਸੇ ਨੇ ਵੀ ਜਿਹੜਾ ਨਸ਼ਾ ਵੇਚਦਾ ਉਹਦਾ ਕਿਸੇ ਨੇ ਕੋਈ ਸਾਥ ਨਹੀਂ ਦੇਣਾ ਸਪੈਸ਼ਲ ਤੌਰ ਤੇ ਜਿਹੜੇ ਪਿੰਡਾਂ ਚ ਸਰਪੰਚ ਬਣੇ ਨੇ ਜਾਂ ਬਣੇ ਨੇ ਲੰਬੜਦਾਰ ਬਣੇ ਨੇ ਜਿਹੜਾ ਵੀ ਬੰਦਾ ਇਸੇ ਨਸ਼ੇ ਦੇ ਮਗਰ ਕਿਸੇ ਦੀ ਜ਼ਮਾਨਤ ਦੇਣ ਗਿਆ ਉਹਦੀ ਸਰਪੰਚੀ ਵੀ ਖਤਮ ਉਹਦੀ ਲੰਬੜਦਾਰੀ ਵੀ ਖਤਮ ਸਾਨੂੰ ਸਮਝ ਲੱਗ ਜਾਣੀ ਕਿ ਕਿਹੜਾ ਬੰਦਾ ਇਹਨਾਂ ਨਸ਼ਾ ਵੇਚਣ ਵਾਲਿਆਂ ਤੇ ਮਗਰ ਉਹਨਾਂ ਦੀ ਸਪੋਰਟ ਕਰਦਾ ਹੈ ਜੁਮਹਿਰ ਹੋਣ ਦੇ ਨਾਤੇ ਕੋਈ ਬੰਦਾ ਇਹਨਾਂ ਦੀ ਮਗਰ ਇਹਨਾਂ ਦੀ ਜਮਾਨਤਾਂ ਪਰ ਨਾ ਜਾਵੇ ਇਸ ਕਰਕੇ ਮੈਂ ਸਾਰੇ ਪਿੰਡ ਨੂੰ ਛੱਡ ਕੇ ਸਾਰੇ ਇਲਾਕੇ ਨੂੰ ਵੀ ਇਹ ਤੁਹਾਡੇ ਚਾਣਨ ਦੇ ਜਰੀਏ ਦੱਸਣਾ ਚਾਹੁੰਦਾ ਕਿ ਆਪੋ ਆਪਣਾ ਬੰਦਾ ਯੋਗਦਾਨ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ ਉਹ ਜ਼ਰੂਰ ਪਾਉਣਾ ਚਾਹੀਦਾ ਪਿਛਲੇ ਬੜੇ ਲੰਮੇ ਸਮੇਂ ਤੋਂ ਪਨਾ ਨੌਰ ਦੀ ਚ ਪੰਚਾਇਤ ਲੱਖ ਨਹੀਂ ਹੋ ਸਕੀ ਜਿਹੜਾ ਮੈਨੂੰ ਲੋਕਾਂ ਨੇ ਚੁਣ ਕੇ ਵਿਧਾਨ ਸਭਾ ਚ ਭੇਜਿਆ ਹੈ ਤਾਂ ਲੋਕਾਂ ਦੀਆਂ ਮੰਗਾਂ ਮੇਰਾ ਪਹਿਲਾ ਫਰਜ਼ ਬਣਦਾ ਮੈਂ ਲੋਕਾਂ ਦੀਆਂ ਜਾਇਤ ਜਿਹੜੀਆਂ ਮੰਗਾਂ ਨੇ ਜ਼ਰੂਰੀ ਉਹਨਾਂ ਨੂੰ ਵਿਧਾਨ ਸਭਾ 'ਚ ਪੇਸ਼ ਕਰਾਂ ਸਪੀਕਰ ਸਾਹਿਬ ਦੇ ਜ਼ਰੀਏ ਮੈਂ ਪੰਚਾਇਤ ਮੰਤਰੀ ਨੂੰ ਰਿਕੁਐਸਟਰੀ ਕੀਤੀ ਆ ਕਿ ਇਹਦੇ ਵੱਲ ਵਾਰਡ ਬੰਦੀ ਕਰਾ ਕੇ ਤੇ ਤਲਚਨਾ ਕਰਾਈਆਂ ਜਾਣ ਜਿਹੜੀ ਮੈਂ ਅਗਲੀ ਮੰਗ ਰੱਖਣੀ ਕਰਨੀ ਚਾਹੁੰਦਾ ਸਗਾ ਉਹ 'ਚ ਤਾਂ ਮਨੋ ਸਪੀਕਰ ਸਾਹਿਬ ਨੇ ਟਾਈਮ ਨਹੀਂ ਦਿੱਤਾ ਕਿ ਜ਼ੀਰੋ ਆਵਰ 'ਚ ਬੋਲਣ ਦਾ ਮੈਨੂੰ ਮੌਕਾ ਮਿਲਿਆ ਔਰ ਇੱਕ ਹੀ ਸਵਾਰ ਰੱਖਣ ਦਾ ਮੌਕਾ ਹੈ ਸਪੀਕਰ ਸਾਹਿਬ ਬੜੀ ਸਿਰਮੌਰ ਸਾਡੀ ਰਹੀ ਹੈ ਹਨਾ ਉਹਨਾਂ ਨੇ ਮੈਨੂੰ ਨਹੀਂ ਕਿਹਾ ਪਰ ਤੁਹਾਡੇ ਚੈਨਲਾਂ ਲਈ ਮੈਂ ਕਹਿ ਦੇਣਾ ਚਾਹੁੰਦਾ ਕਿ ਉਹ ਮੇਰਾ ਇੱਕ ਮੰਗ ਜ਼ਰੂਰ ਰੱਖਣੀ ਚਾਹੁੰਦਾ ਸੋ ਜੋ ਮੇਰੀ ਗੁਰਨਾਨਕ ਨਾਮ ਲੈਵਾ ਜਿਹੜੀ ਸੰਗਤਾਂ ਜਿਹੜੀ ਗੁਰਨਾਨਕ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ ਚਾਹੇ ਉਹ ਹਿੰਦੂ ਨੇ ਸਿੱਖ ਨੇ ਮੁਸਲਮਾਨ ਨੇ ਇਸਾਈ ਨੇ ਕੋਈ ਵੀ ਹੈ ਉਹਨਾਂ ਦੇ ਪ੍ਰਤੀ ਮੇਰੇ ਮਨ ਸੀ ਕਿ ਜਿਹੜੇ ਪਾਸਪੋਰਟ ਦੀ ਸ਼ਰਤਾ ਕੋਰੀ ਡੋਰ ਤੇ ਤੇ ਉਹ ਸਪੀਕਰ ਸਾਹਿਬ ਦੇ ਜ਼ਰੀਏ ਮੈਂ ਉਹ ਗੱਲ ਰੱਖਣੀ ਚਾਹੁੰਦਾ ਸੀ ਕਿ ਪਾਸਪੋਰਟ ਦੀ ਸ਼ਰਤ ਜਿਹੜੀ ਉਹ ਖਤਮ ਹੋ ਜਾਏ ਤੋ ਬੰਦੇ ਬਹੁਤ ਸਾਰੇ ਲੋਕ ਨੇ ਜਿੰਨਾ ਕੁ ਅਜੇ ਤੱਕ ਪਾਸਪੋਰਟ ਨਹੀਂ ਔਰ ਗੁਰੂ ਨਾਨਕ ਸਾਹਿਬ ਦੇ ਕਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਨੂੰ ਉਹਨਾਂ ਦੇ ਮਨ ਤੇ ਅੰਦਰ ਅਜੇ ਵੀ ਕੋਈ ਨਾ ਕੋਈ ਕਿਤੇ ਸੀਗਾ ਕਿ ਸਾਨੂੰ ਕਿਤੇ ਜਿਉਂਦੇ ਜੀ ਪ੍ਰਮਾਤਮਾ ਦੇ ਉਸ ਘਰ ਦੇ ਦਰਸ਼ਨ ਹੋ ਸਕਣ। ਤੇ ਉਹ ਪਾਸਪੋਰਟ ਬਣਾਉਣ ਦੀ ਸਮਰੱਥਾ ਨਹੀਂ ਰੱਖਦੇ। ਤਾਂ ਮੈਂ ਚਾਹੁੰਦਾ ਸੰਗਾ ਕਿ ਇੱਕ ਆਧਾਰ ਕਾਰਡ ਤੇ ਹੀ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਂਦਾ ਕਿ ਕਤਾਰਪੁਰ ਸਾਹਿਬ ਦਾ ਕੇ ਗੁਰੂ ਨਾਨਕ ਸਾਹਿਬ ਦੀ ਉਹ ਪਵਿੱਤਰ ਧਰਤੀ ਜਿੱਥੇ ਉਹਨਾਂ 17 ਸਾਲ ਕੁਝ ਮਹੀਨੇ ਰਹਿ ਕੇ ਕੀਤੀ ਕਰਕੇ ਲੋਕਾਂ ਨੂੰ ਨਾਮ ਜਫੂ ਕਰਤ ਕਰੋ ਤੇ ਫੰਡ ਛਕੋ ਦਾ ਉਪਦੇਸ਼ ਦਿੱਤਾ ਸੀ ਉਹਦੇ ਦਰਸ਼ਕ ਦਾਰੇ ਕਰ ਸਕਣ ਇਹ ਮੇਰਾ ਸੀਗਾ ਅਗਲਾ ਸਵਾਲ ਦੇਖੋ ਖੇਤੀਬਾੜੀ ਕਾਲਜ ਦਾ ਜਿਹੜਾ ਹੈਗਾ ਸੋਕਾ ਤੋਂ ਤੱਕ ਸ਼ੁਰੂ ਆਇਆ ਦੇਖੋ ਜੀ ਮੈਂ ਆਪਣੀ ਗੱਲ ਰੱਖਤੀ ਐ ਸਰਕਾਰ 'ਚ ਮੈਨੂੰ ਪੂਰੀ ਉਮੀਦ ਹੈ ਕਿ ਸਰਕਾਰ ਇਸ ਵਾਰ ਧਿਆਨ ਕਰਕੇ ਚੇਚੇ ਤੌਰ ਤੇ ਜਲਦੀ ਸ਼ੁਰੂ ਕਰਾਈਗੀ